ਬਹੁਤ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਲਿਫਾਫੇ ਦੇ ਵਿੱਚ ਨੋਟਾਂ ਦੇ ਬੰਡਲਾਂ ਦੇ ਬੰਡਲ ਭਰੇ ਹੋਏ ਨੇ। ਭਾਜਪਾ ਵਿਧਾਇਕ ਦਾ ਬੇਟਾ ਜਿਹੜਾ ਹੈਗਾ 40 ਲੱਖ ਰੁਪਏ ਦੀ ਰਿਸ਼ਵਤ ਲੈਂਦਾ ਰੰਗੇ ਹੱਥੀ ਕਾਬੂ ਕੀਤਾ ਗਿਆ ਹੈਗਾ। ਮੌਕੇ ਤੇ ਰੇਡ ਕੀਤੀ ਗਈ ਤਾਂ ਲਿਫਾਫਿਆਂ ਚੋਂ ਬਰਾਮਦ 40 ਲੱਖ ਰੁਪਈਆ ਕੀਤਾ ਗਿਆ ਹੈ। ਕਰਨਾਟਕਾ ਚੋਂ ਭਾਜਪਾ ਵਿਧਾਇਕ ਦਾ ਬੇਟਾ ਪ੍ਰਸ਼ਾਂਤ ਮਿਡਲ ਨੇ ਕੁੱਲ ਠੇਕੇਦਾਰ ਤੋਂ 80 ਲੱਖ ਰੁਪਏ ਦੀ ਮੰਗ ਕੀਤੀ ਸੀ। ਸੋ ਮੌਕੇ ਤੇ 40,000 ਦੀ ਪਹਿਲੀ ਕਿਸ਼ਤ ਲੈਂਦਾ ਫੜਿਆ ਗਿਆ। ਟੇਬਲ ਤੇ ਦੇਖੋ ਤੁਸੀਂ, ਨੋਟਾਂ ਦੇ ਢੇਰ ਲੱਗੇ ਪਏ ਨੇ। ਜਦੋਂ ਘਰ ਦੀ ਤਲਾਸ਼ੀ ਲਈ ਗਈ ਤਾਂ ਉਸਦੇ ਘਰ ਵਿੱਚੋਂ ਵੀ 8 ਕਰੋੜ ਰੁਪਈਆ, ਜੋ ਥੱਲੇ ਤਸਵੀਰ ਤੁਸੀਂ ਦੇਖ ਰਹੇ ਹੋ, 8 ਕਰੋੜ ਰੁਪਈਆ ਬਰਾਮਦ ਕੀਤਾ ਗਿਆ ਹੈਗਾ। ਬਹੁਤ ਵੱਡੀ ਖਬਰ ਹੈਗੀ ਆ, ਸੋ ਮੰਦਭਾਗੀ ਖਬਰ ਹੈਗੀ ਆ। ਸੋ ਲੋਕਾਂ ਨੂੰ ਕਿਵੇਂ ਕਿਸ ਢੰਗ ਨਾਲ ਨਿਚੋੜਿਆ ਗਿਆ ਹੈ, ਜਿਸ ਨੂੰ 40 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੋਵੇਗੀ, 80 ਲੱਖ ਰੁਪਏ ਦੀ ਡਿਮਾਂਡ ਕੀਤੀ ਹੋਵੇਗੀ, ਉਹ ਮੂਹਰੇ ਠੇਕੇਦਾਰ ਜਨਤਾ ਨੂੰ ਕੀ ਪਰੋਸੇਗਾ? ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਦੇਖ ਸਕਦੇ ਹੋ, ਲਿਫਾਫਿਆਂ 'ਚ ਨੋਟ ਜਿਹੜੇ ਆ ਬੰਡਲਾਂ ਦੇ ਬੰਡਲ ਭਰੇ ਗਏ ਨੇ। ਥੱਲੇ ਤੁਸੀਂ ਦੇਖ ਸਕਦੇ ਹੋ ਕਿਵੇਂ ਨੋਟਾਂ ਦੀਆਂ ਗੱਡੀਆਂ ਦੀਆਂ ਗੱਡੀਆਂ ਦੀਆਂ ਤਹਿਾਂ ਲੱਗੀਆਂ ਪਈਆਂ ਨੇ, ਅਧਿਕਾਰੀ ਗਿਣ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਹੈਗੀਆਂ ਕਰਨਾਟਕਾ ਤੋਂ ਨੇ ਆਈਆਂ ਨੇ। ਭਾਜਪਾ ਵਿਧਾਇਕ ਦਾ ਬੇਟਾ ਰੰਗੇ ਹੱਥੀਂ ਕਾਬੂ ਕੀਤਾ।